ਤੇ ਮਾਤਾ ਰਾਣੀ ਆਪੀ ਕਿਰਪਾ ਕਰਦੀ ਆ, ਸੇਬ ਮਿਲ ਗਿਆ। ਦਿਨੇ ਕਾਲਜੇ ਚੱਲ ਚਾਹ ਤਾਂ ਨਹੀਂ।
ਸਮਾਨ ਜਿਹਾ ਫੜਾਇਆ ਮੈਂ ਵਿੱਚ।
ਮਤਲਬ ਹਾਂ, ਜੀਤੇ ਲਵੇ ਚੱਲ ਕੇ ਆਈਏ ਯਾਰ। ਰਾਜੂ ਨੂੰ ਫੋਨ ਲਾ ਲਈਏ, ਕਹਿੰਦਾ ਸੀ ਸ਼ਾਮ ਨੂੰ ਚੱਲ ਕੇ ਆਵਾਂਗੇ, ਨਾਲ ਲੈ ਚੱਲਾਂਗੇ ਉਹਨੂੰ ਵੀ। ਹੈਲੋ ਰਾਜੂ, ਕਿੱਥੇ ਆ? ਘਰੇ ਆ? ਆਇਆ ਮਾੜਾ ਜਿਹਾ ਬਾਹਰ, ਜੀਤੇ ਲਵੇ ਚੱਲ ਕੇ ਆਵਾਂਗੇ ਆਪਾਂ। ਉਹਨੂੰ ਮਾੜੀ ਜਿਹੀ ਫੂਕ ਜਿਹੀ ਛਕਾ ਕੇ ਆਉਣਾ, ਕਹਿੰਦਾ ਕਿ ਬੁਲਟ ਜਿਹਾ ਲੈ ਲੂਗਾ। ਹਾਂ, ਮੈਂ ਗਲੀ 'ਚ ਹੀ ਖੜਾ, ਆਇਆ ਜਲਦੀ ਆ ਜਾ ਬਾਹਰ ਆਇਆ, ਚੱਲ ਕੇ ਆਵਾਂਗੇ, ਦੇਖਦੇ ਹਾਂ ਕੀ ਮਾਹੌਲ ਆ, ਪੰਪ ਜਿਹਾ ਦੇ ਕੇ ਆਵਾਂਗੇ ਉਹਨੂੰ। ਆ ਜਾ ਆ ਜਾ। ਹਾਂ, ਬਾਹਰ ਹੀ ਫਿਰਦਾ ਮੈਂ, ਗਲੀ 'ਚ ਹੀ ਆਂਗਾ, ਆ ਜਾ ਤੂੰ। ਚੰਗਾ, ਚੱਲ ਜਾਈਏ ਉਹਨੂੰ ਪੰਪ ਪੰਪ ਜਿਹਾ ਦੇ ਆਈਏ, ਜੇ ਲੈ ਲੈਣ ਬੁਲਟ ਤਾਂ ਵਧੀਆ। ਉਹ ਬਾਹਰ ਹੀ ਫਿਰਦਾ ਤੂੰ ਤਾਂ ਓਏ।
ਬਾਹਰ ਹੀ, ਮੈਂ ਕਿਹੜਾ ਕੰਮ ਕਰਨਾ ਵੀ ਵਿਹਲੇ ਹੀ ਆ।
ਵਿਹਲਾ ਹੀ ਫਿਰਦਾਗਾ, ਕੰਮ ਧੰਦਾ ਕਰ ਲਿਆ ਕਰ ਕੋਈ।
ਹੋਰ। ਅਸੀਂ ਨਹੀਂ ਕਰਦੇ।
ਜੀਤੇ ਲਵੇ ਚੱਲ ਕੇ ਆਉਣੇ ਆ। ਵੱਡਾ ਹੋਣ ਵਾਲਾ ਓਏ ਫਿਰਦਾ, ਇੱਥੇ ਹੀ ਫਿਰਦਾ ਓਏ। ਇਹ ਕਿਸੇ ਨਾਲ ਫੋਨ ਤੇ ਲੱਗਿਆ ਪਿਆ ਹੈਗਾ।
ਹੈਲੋ।
ਆ ਛੇੜ ਕੇ ਆਉਣਾ ਇਹਨੂੰ, ਆਇਆ।
ਹਾਂ, ਅੱਛਾ ਜੀ, ਕਦੋਂ ਦੇਖਣੀ ਆ ਫਿਰ ਕੁੜੀ?
ਕਿਵੇਂ ਆ ਬਾਈ?
ਹੈਂ?
ਓਏ।
ਕੱਲ ਨੂੰ।
ਐ ਲਿਆ।
ਹਾਂ।
ਕਿਹਦੇ ਨਾਲ ਲੱਗਾ ਫੋਨ ਤੇ?
ਉਹ ਯਾਰ ਜ਼ਰੂਰੀ ਗੱਲ ਕਰੀਏ ਨਾ ਯਾਰ।
ਕਿਹਦੇ ਨਾਲ ਲੱਗਿਆ ਪਿਆ ਹੈਗਾ?
ਉਹ ਤੂੰ ਵਗ ਜਾ ਯਾਰ।
ਹੈਂ?
ਤੁਸੀਂ ਵਗ ਜਾਓ ਯਾਰ।
ਅਸੀਂ ਨਹੀਂ ਆਂਦੇ।
ਜੀਤਾ ਕਿੱਥੇ ਹੈਗਾ?
ਅੰਦਰ ਹੀ ਹੋਣਾ, ਮਰਦਾ ਹੁਣ।
ਘਰੀ ਹੈਗਾ?
ਉਹ ਯਾਰ ਵਗ ਜਾਓ ਯਾਰ।
ਆ ਜੀਤੇ ਲਵੇ ਚੱਲਦੇ ਆ।
ਕਿੱਥੇ ਦੇਖਣੀ ਆ ਕੁੜੀ ਫਿਰ? ਹੈਂ?
ਕਿਹਦੇ ਨਾਲ ਕੁੜੀ ਕੜੀ ਬਾਰੇ ਗੱਲ ਕਰੀ ਜਾਂਦਾ? ਮਤਲਬ ਰਿਸ਼ਤੇ ਦੀ
ਇਹ ਰਿਸ਼ਤੇ ਬਾਰੇ
ਕੱਲ ਨੂੰ
ਗੱਲ ਕਰੀ ਜਾਂਦਾ ਓਏ।
ਗੱਲ ਕਰਦਾ।
ਹੈਂ?
ਉਹ ਵੀ ਨਹੀਂ, ਠੀਕ ਆ।
ਹੋਰ।
ਇਹਦਾ ਵਿਆਹ ਕਰਾਉਣ ਨੂੰ ਫਿਰ ਰਿਹਾ।
ਕਿਤੇ ਪਾਲਾ ਜਿਹਾ ਲੱਗੀ ਜਾਂਦਾ ਭੈਣ ਦਾ, ਜਦੋਂ ਕਿਤੇ ਬੁਖਾਰ ਦਿਨੇ ਤਾਂ ਹੋਊਗਾ ਸੀ, ਕਿਤੇ ਫੇਰ ਨਾ ਚੜ ਜੇ ਦੁਬਾਰੇ ਕਿਤੇ। ਉੱਤੋਂ ਅੱਗ ਜੀ ਨੇ ਲੈ ਲਈ ਮੇਰੇ ਸਾਲੇ ਨੇ, ਮੱਚ ਗਈ ਓਏ। ਬੜਾ ਤੰਗ ਕਰਦਾ ਭੈਣ ਦਾ ਲੰਗੜਾ ਜਿਹਾ, ਬੁਖਾਰ ਚੱਲਿਆ ਨਾ ਜਿਹੜਾ। ਕਾਲਾ ਮੂੰਹ ਐ ਹੋ ਰਿਹਾ ਜਿਵੇਂ ਸਾਬਣ ਪਾਈ ਹੁੰਦੀ ਆ ਮੂੰਹ ਚ, ਕੌੜਾ ਕੌੜਾ ਮੂੰਹ ਹੋ ਰਿਹਾ। ਜੈਲਾ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਪਤੰਦਰ ਬਾਹਰ ਨੂੰ ਫੋਨ ਜਿਹਾ ਲਾ ਕੇ। ਆਈ ਨਹੀਂ ਹਲੇ ਤੱਕ, ਫੇਰ ਬੁਝ ਗਈ।
ਦੀਂਦਾ ਹੀ ਨਹੀਂ ਕਿਤੇ, ਕਿੱਥੇ ਆ ਇਹ ਓਏ?
ਲੈ ਲਏ ਭੈਣ ਚੂਦ ਨੇ ਅੱਗ ਜੀ।
ਆ ਓਏ।
ਆ ਬੈਠਾ ਓਏ। ਕਿਵੇਂ ਆ ਜੀਤੇ?
ਹੋਰ ਕਿਵੇਂ ਜੱਸਾ?
ਕਿਵੇਂ ਅੱਗ ਦੀ ਮਚਾਈ ਬੈਠਾ ਓਏ?
ਉਹ ਪਾਲਾ ਜਿਹਾ ਲੱਗੀ ਜਾਂਦਾ ਯਾਰ, ਬੁਖਾਰ ਜਿਹਾ ਵਾਂਗੂ ਹੋ ਰਿਹਾ।
ਬੁਖਾਰ ਹੋ ਗਿਆ?
ਹੋਰ ਯਾਰ।
ਦਵਾਈ ਦਵਾਈ ਲੈ ਆਉਣੀ ਸੀਗੀ।
ਦਵਾਈ ਤੂੰ ਉਦੋਂ ਭਾਵੇਂ ਦਾ ਮੂੰਹ ਕੌੜਾ ਕਰ ਦਿੰਦੇ ਗੋਲੀਆਂ, ਪਹਿਲੀ ਮੂੰਹ ਕੌੜਾ ਕੌੜਾ ਹੋ ਰਿਹਾ ਯਾਰ।
ਹੂੰ, ਇਹ ਵੀ ਆ। ਤੁਹਾਡੇ ਵਾਲਾ ਵੱਡਾ ਕਿੱਧਰ ਆ ਓਏ?
ਪਤਾ ਨਹੀਂ ਇੱਧਰ ਨੂੰ ਹੋਊ ਬਾਹਰ ਯਾਰ।
ਉਹਦਾ ਬਾਹਰ ਫੋਨ ਕਿਤੇ ਲੱਗ ਰਿਹਾ ਕਿਸੇ ਨਾਲ ਓਏ।
ਕਿਹਨੇ ਲੱਗ ਰਿਹਾ ਫੋਨ ਤੇ?
ਉਹਦਾ ਵਿਆਹ ਦੀਆਂ ਗੱਲਾਂ ਕਰੀ ਜਾਂਦਾ।
ਉਹਦਾ ਹੁਣੇ ਰਿਸ਼ਤੇ ਰਿਸ਼ਤੇ ਦੀ ਗੱਲ ਕਰੀ ਜਾਂਦਾ ਕਿਸੇ ਨਾਲ ਉਹਦਾ।
ਹੈਂ?
ਰਿਸ਼ਤੇ ਰਿਸ਼ਤੇ ਦੀ ਗੱਲ ਕਰੀ ਜਾਂਦਾ ਉਹਦਾ ਕਿਸੇ ਨਾਲ।
ਰਿਸ਼ਤਾ ਭੈਣ ਜਦੋਂ ਕੌਣ ਕਰਦਾ ਹੁਣ?
ਕੀ ਪਤਾ, ਉਹਦਾ ਲੱਗਿਆ ਪਿਆ ਫੋਨ ਤੇ ਕਿਸੇ ਨਾਲ।
ਫੋਨ ਤੇ ਲੱਗਿਆ ਵਾ।
ਮੈਂ ਭੈਣ ਦਾ ਕਮਲਾ, 15 ਦਿਨ ਤਾਂ ਪਹਿਲਾਂ ਮੇਰੀ ਪੜ੍ਹਾਈ ਖਰਾਬ ਕਰਾਤੀ ਨੇ ਪਤੰਦਰ ਨੇ, ਢੰਗ ਜੇ ਕਰੀ ਗਿਆ ਬਿਮਾਰ ਤੇ।
ਤੇਰੇ ਰਿਸ਼ਤੇ ਦੀ ਕਰਦਾ ਕਿ ਆਪਦੇ ਦੀ ਕਰਦਾ ਗਾ?
ਮੈਨੂੰ ਤਾਂ ਕੋਈ ਪਤਾ ਵੀ ਨਹੀਂ, ਮੈਨੂੰ ਤਾਂ ਗੱਲ ਤੁਹਾਡੇ ਤੋਂ ਪਤਾ ਲੱਗੀ ਯਾਰ।
ਉਹਦਾ ਫਿਰ ਵਿਆਹ ਵੀ ਕਰਾਉਣ ਨੂੰ ਫਿਰਦਾ ਉਸਤਾਦ।
ਲਓ ਉਹਦੇ ਪਤੰਦਰ ਦੇ ਨਵੀਂ ਜਵਾਨੀ ਚੜ੍ਹਦੀ।
ਤੇ ਹੋਰ ਉਹਦਾ
15 ਦਿਨ ਤਾਂ ਪਹਿਲਾਂ ਤੇਰੇ ਸਾਹਮਣੇ ਮੇਰੀ ਪੜ੍ਹਾਈ ਖਰਾਬ ਹੋਈ ਹੈ ਯਾਰ।
ਨਹਾ ਗਿਆ ਮੁੰਡਾ ਜਿਹਾ ਨਿਕਲ ਆਇਆ ਉਹ ਇੱਕ, ਤੂੰ ਪੰਪ ਦੇ ਦੇ ਉਹਨੂੰ।
ਉਹ ਮੈਂ ਤਾਂ ਐਂ ਕਹਤਾ ਨਹਾ ਕੇ ਬਹਿ ਗਿਆ ਮੇਰੇ ਕੋਲ ਅੱਗੇ ਸੜਿਆ ਝੁੱਗਾ ਪਾਈ ਰੱਖਦਾ ਸੀ, ਪਾਟਿਆ ਜਾਓ।
ਮਾਂ ਉਹਦਾ ਜਵਾਨੀ ਫੁੱਟ ਗਈ ਦੁਬਾਰਾ ਤਾਂ।
ਬੜਾ ਯਾਰ ਇਹ ਮੇਰੀ ਪੜ੍ਹਾਈ ਖਰਾਬ ਕਰੂਗਾ ਯਾਰ।
ਉਹਦਾ ਕਰੂਗਾ ਚੰਦ ਚਾੜੂ ਕੋਈ ਨਾ ਕੋਈ ਹੁਣ ਤਾਂ।
ਧੁੰਦ ਤਾਂ ਕਿਵੇਂ ਚੜਾਊਗਾ, ਮੈਂ ਆਪਦਾ ਕਾਲਜ ਜਾਇਆ ਕਰੂ। ਪਹਿਲਾਂ ਦੀ ਪਹਿਲਾਂ ਲੇਟ ਹੋ ਗਈ, ਹੁਣ ਫੇਰ ਜੇ ਵਿਆਹ ਦੀ ਉਹ ਕਰਕੇ ਖੜ ਗਿਆ, ਫਿਰ ਮੈਨੂੰ ਘਰੇ ਰਹਿਣਾ ਪਿਆ ਕਰੂ, ਮੈਨੂੰ ਸਾਹਮਣੇ ਪਿਆ ਕਰਨਗੇ ਪਸ਼ੂ।
ਹੋਰ।
ਫੇਰ ਪੜ੍ਹਾਈ ਖਰਾਬ ਹੋਊਗੀ ਸਾਰੀ ਮੇਰੀ।
ਅੱਛਾ, ਬੁਲਟ ਨੂੰ ਕੀ ਕਹਿੰਦਾ ਓਏ? ਪੁੱਛਿਆ ਨਹੀਂ ਉਹਨੂੰ?
ਨਾ ਨਾ ਜੀ, ਇਹੋ ਜਿਹੀ ਗੱਲ ਹੀ ਨਹੀਂ ਹੈਗੀ, ਨਸ਼ੇ ਪੱਤੇ ਤੋਂ ਤਾਂ ਆਪਾਂ ਦੂਰ ਆਂ ਜੀ। ਨਾ ਨਾ, ਹਾਂ ਹਾਂ, ਪੱਕੀ ਗੱਲ ਹੈ ਜੀ, ਨਸ਼ਾ ਪੱਤਾ ਤਾਂ ਆਪਾਂ ਸੁੱਖ ਨਾਲ ਕਦੇ ਕੀਤਾ ਹੀ ਨਹੀਂ ਜੀ। ਊਂ ਘਰ ਬਾਰ ਠੀਕ ਹੈ ਜੀ, ਵਧੀਆ। ਕਿੱਲੇ ਹੈਗੇ ਜੀ ਆਪਣੇ 25-30 ਕਿੱਲੇ ਹੈਗੇ ਜੀ, ਮੈਂ ਹੀ ਬੀਜਦਾ ਜੀ ਇਕੱਲਾ ਹੀ। ਉਹ ਨਾ ਨਾ, ਪਸ਼ੂ ਵਾਲੇ ਤਾਂ ਕਾਹਨੂੰ ਜੀ, ਹੈਗੇ ਜੀ ਆਪਣੇ ਕੋਲੇ ਆਪਦੇ। ਨਾ, ਠੱਗੀਆਂ ਵਾਲੀ ਗੱਲ ਨਹੀਂ ਹੈਗੀ ਜੀ। ਨਾ ਨਾ, ਪਸ਼ੂ ਵਾਲੇ ਤਾਂ ਕਾਹਨੂੰ ਜੀ, ਆਪਦੇ ਨੇ ਜੀ। ਹਾਂ, ਅਸੀਂ ਊਂ ਤਾਂ ਦੋ ਭਾਈ ਆ ਜੀ, ਪਰ ਮੈਂ ਹੀ ਵੱਡਾ ਗਾ ਜੀ, ਤੇ ਮੈਂ ਹੀ ਸਾਂਭੂ ਜੀ ਸਾਰਾ ਵੀ ਘਰ ਬਾਰ ਮੈਂ ਹੀ ਦੇਖਦਾ ਜੀ, ਵਾਹਣ ਬੀਜਦਾ ਬੂਜਦਾ ਵੀ ਮੈਂ ਹੀ ਆ ਤੇ ਵੜਦਾ ਵੀ ਮੈਂ ਹੀ ਆ। ਹਾਂ ਹਾਂ, ਦੇਖ ਲਓ ਜੀ, ਜੇਕਰ ਤੁਸੀਂ ਗੱਲ ਕਰਦੇ ਸੀ ਵੀ ਕੱਲ੍ਹ ਨੂੰ ਦੇਖਣ ਆ ਜਿਓ, ਉਹ ਕੀ ਬਣੀ ਉੱਥੇ ਰਹਿ? ਅੱਛਾ ਅੱਛਾ, ਹਾਂ, ਗਾਹਾਂ ਪੁੱਛ ਲਿਓ, ਪਰ ਗੱਲ ਕਰ ਲਿਓ ਜੀ, ਮੈਨੂੰ ਦੱਸ ਦਿਓ ਜੀ। ਉਹ ਤਾਂ ਠੀਕ ਆ ਗੱਲ ਜੀ। ਹਾਂ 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 ਹਾਂ, ਹਾਂ ਹਾਂ, ਆਪਣੇ ਗੱਡੀ ਵੀ ਟਰੈਕਟਰ ਵੀ ਆਪਦਾ ਜੀ। ਨਾ ਨਾ ਜੀ, ਵਧੀਆ ਗੱਡੀ ਹੈ ਜੀ, ਔਡੀ ਗੱਡੀ ਹੈ ਜੀ, ਚਾਰ ਕੜਿਆਂ ਵਾਲੀ ਹੈ ਜੀ। ਨਾ, ਕੋਈ ਗੱਲ ਨਹੀਂ ਜੀ। ਹਾਂ, ਔਡੀ। ਹਾਂ ਹਾਂ।
ਨਾ ਮੈਂ ਗੱਲ ਕਰੀ ਨੀ ਯਾਰ, ਮੈਨੂੰ ਦੁਪਹਿਰੇ ਬੁਖਾਰ ਜਿਹਾ ਹੋ ਗਿਆ ਸੀਗਾ।
ਬੁਲਟ ਬਾਰੇ ਤਾਂ ਕਰ ਲਾ ਗੱਲ, ਉਹਦਾ ਉਹਦੇ ਵਿਆਹ ਦੀਆਂ ਗੱਲਾਂ ਲਈ ਬੈਠਾ ਗਾ। ਉਹਨੂੰ ਕਹੇਗਾ ਦਬਾ ਬੁਲਟ, ਸਾਨੂੰ ਤਾਂ ਬੁਲਟ ਤੇ ਚੱਲਾਂ ਕਰਾਂ ਕਾਲਜ, ਦੇਖੀ ਬੁਲਟ ਦਾ ਸਵਾਦ ਆਇਆ ਕਰਦਾ ਫਿਰ।
ਕੋਈ ਨਾ ਮੈਂ ਕਰਾਉਂ ਡੋਲਾ ਉਹਦਾ, ਕੋਈ ਨਾ ਆ ਨਹੀਂ ਦਿੰਦਾ ਹਾਲੇ, ਮੈਂ ਬੈਠਾ ਕਮਾਰਾ।
ਹੋਰ।
ਅੰਦਰ ਮੈਂ ਤੋਂ ਵੱਡਾ ਹੈਗਾ, ਸ਼ਰਮ ਨਹੀਂ ਆਉਂਦੀ ਵਿਆਹ ਕਰਾਉਂਦੇ ਉਹਨਾਂ ਨੂੰ।
ਆਪ ਦੂਜਾ ਕਰਵਾਉਣ ਲੱਗ ਰਿਹਾ ਹੈਗਾ, ਤੇਰਾ ਇੱਕ ਵੀ ਨਹੀਂ ਕੀਤਾ ਅਜੇ ਤੱਕ।
ਮੇਰੇ ਤਾਂ ਕਿਹੜਾ ਹੁੰਦਾ ਸੀ, ਉਹੀ ਪੂਜੀ ਨੇ ਤੋੜਤਾ। ਹੋਰ।
ਚੱਲ ਕੋਈ ਨਹੀਂ, ਤੂੰ ਬੁਲਟ ਜਾ ਲਿਆ ਕੇ ਰਾ, ਦੇਖੀ ਬੁਲਟ ਤੇ ਫਿਰ ਆਪਾਂ ਨਵੀਆਂ ਨਵੀਆਂ ਕੁੜੀਆਂ, ਹੋਰ ਕੁੜੀਆਂ ਦਾ ਘਾਟਾ ਯਾਰ ਆਪਾਂ ਨੂੰ, ਵਾਧੂ ਕੁੜੀਆਂ ਕਾਲਜ ਚ, ਜਿੰਨੀਆਂ ਮਰਜ਼ੀ ਸੈੱਟ ਕਰ ਲਈ ਉੱਥੇ।
ਉਹ ਕਾਲਜ ਵੀ ਚੱਲਿਆ ਕਰਾਂ, ਮੈਂ ਤਾਂ ਇੱਥੇ ਐਂ ਬਹਿ ਗਿਆ, ਅੱਗ ਮਚਾ ਕੇ ਪਾਲਾ ਜਿਹਾ ਲੱਗੀ ਜਾਂਦਾ ਸੀ, ਮੈਂ ਯਾਰ ਧੂੰਈ ਜਿਹੀ ਮਚਾ ਲਈ, ਮੈਂ ਭਾਵੇਂ ਲੱਗਦਾ ਰਾਤ ਨੂੰ ਬੁਖਾਰ ਨਾ ਚੜ ਜੇ।
ਦਵਾਈ ਦਵੂਈ ਲੈ ਲਾ, ਬੁਖਾਰ ਜਾਂ ਬਾਹਲਾ ਵਾਇਰਲ ਚੱਲੀ ਜਾਂਦਾ ਗਾ।
ਗੋਲੀ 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 ਲੈ ਕੇ ਪਊਂਗਾ। ਹੋਰ ਮੁੜ ਕੇ ਫਿਰ ਬੋਤਲਾਂ ਲੱਗੀ ਜਾਣਗੀਆਂ ਚਾਰ ਦਿਨ।
ਹੋਰ।
ਕਰ ਲਈ ਗੱਲ ਉਹਦੇ ਨਾਲ ਬੁਲਟ ਦੀ।
ਕਰੂੰਗਾ। ਤੂੰ ਕੀ ਸੁਣ ਕੇ ਆਇਆ ਬਾਰੇ?
ਉਹਦਾ ਕਹਿੰਦਾ ਪਤਾ ਨਹੀਂ ਰਿਸ਼ਤਾ ਰੁਸ਼ਤਾ, ਕਹਿੰਦਾ ਰਿਸ਼ਤਾ ਕਰਾਉਂਦਾ ਕੋਈ, ਐਂ ਜੇ ਲੱਗਿਆ ਪਿਆ ਸੀ। ਮੈਂ ਪੁੱਛਿਆ, ਮੈਨੂੰ ਕਹਿੰਦਾ ਅੰਦਰ ਵਗ ਜਾ, ਮੈਂ ਤਾਂ ਜ਼ਰੂਰੀ ਗੱਲ ਕਰਦਾ ਕੋਈ। ਮੈਨੂੰ ਤਾਂ ਗੱਲ ਜੀ ਗੌਲੀ ਨਹੀਂ ਉਹਨੇ।
ਬੜਾ ਯਾਰ ਉਹਨੇ ਤੰਗ ਕਰਿਆ ਬੰਦੇ ਨੇ ਯਾਰ।
ਜਿਵੇਂ ਗੱਲ ਜੀ ਲੁਕਾਉਂਦਾ ਨਹੀਂ ਹੁੰਦਾ ਬੰਦਾ, ਐਂ ਕਰਦਾ ਸੀ ਉਹਦਾ ਕੋਈ ਵੀ ਵਗ ਜਾਓ, ਮੈਂ ਤਾਂ ਕੋਈ ਜ਼ਰੂਰੀ ਗੱਲ ਕਰੀ ਜਾਂਦਾ।
ਅੱਛਾ।
ਹੂੰ। ਕੋਈ ਦੱਸਿਆ ਨਹੀਂ ਮੈਨੂੰ ਤਾਂ ਉਹਨੇ।
ਕੋਈ ਨਾ, ਆਪਾਂ ਦਾ ਮੈਂ ਪੁੱਛੂੰਗਾ, ਆ ਜਾਂਦੇ ਉਹਨੂੰ, ਮੈਂ ਹੁਣ ਹੀ ਦਿੰਦਾ, ਕੋਈ ਗੱਲ ਨਹੀਂ। ਇੰਦਰਾ ਪਹਿਲਾਂ ਮੈਂ ਤਾਂ ਕਾਲਜ ਛੱਡੀ ਬੈਠਾ ਉਹਦੇ ਪਿੱਛੇ, ਪਹਿਲਾਂ ਉਹ ਕਰੀ ਗਿਆ ਵੀ ਉਹਦਾ ਸਿਹਤ ਠੀਕ ਨਹੀਂ ਹੈਗੀ, ਮੈਂ ਘਰੇ ਰਿਹਾ 15-16 ਦਿਨ, ਹੁਣ ਕਾਲਜ ਚੱਲਿਆ ਕਰਾਂ।
ਉਹਦਾ ਠੀਕ ਨੂੰ ਉਹਨੂੰ ਕਿਹਾ ਚੰਗਾ ਭਲਾ ਦਾ ਫਿਰਦਾਗਾ, ਲੱਛਣ ਕਰਦਾ ਸੀ ਮੈਨੂੰ ਤਾਂ ਲੱਗਦਾ।
ਉਹ ਕਿਵੇਂ ਸੀ ਚਾਹੇ ਬਿਮਾਰ ਸੀ, ਜਿਵੇਂ ਮਰਜ਼ੀ ਸੀ ਚਾਹੇ।
ਉਹਨਾਂ ਨੇ ਵਿਆਹ ਤੇ ਲੱਛਣ ਕਰੀ ਜਾਂਦਾ ਸੀ ਕਿਤੇ ਮੇਰਾ ਵਿਆਹ ਕਰ ਦੇਣਗੇ।
ਆਉਣ ਦੇ ਨਾ, ਮੈਂ ਕਰਦਾ ਗੱਲ, ਬਾਹਰ ਹੀ ਹੈਗਾ।
ਬਾਹਰ ਹੀ ਐ।
ਕੋਈ ਨਾ, ਅੰਦਰ ਤਾਂ ਆਊਗਾ, ਮੈਂ ਕਰਦਾ ਕੋਈ ਨਾ ਉਹਦੇ ਨਾਲ ਗੱਲ।
ਕਰ ਲਈ ਗੱਲ, ਬੁਲਟ ਦੀ ਵੀ ਕਰ ਲਈ।
ਬੁਲਟ ਦਾ ਵੀ ਪੁੱਛੂੰਗਾ ਉਹਨੂੰ ਆਹ ਵੀ ਮੈਂ ਤਾਂ ਵਿਆਹ ਵਾਲੇ ਤੇਰੇ ਕੋਲ ਪੈਸੇ ਕਿੱਥੋਂ ਆਣਗੇ ਬੁਲਟ ਨੂੰ, ਤੂੰ ਜਵਾਬ ਦਿੱਤਾ ਮੈਨੂੰ।
ਹੋਰ। ਹੋਰ ਤਰੀਕਾ ਪਕਾਉਂਦਾ ਫਿਰ।
ਚੀਜ਼ ਹੀ ਬਣਦੀ ਹੈ ਸੰਗਾ ਦੀ ਨਵੀਂ ਆਪਦੀ।
ਹੋਰ ਮੋਟਰਸਾਈਕਲ ਬਿਨਾਂ ਔਖੇ ਹੋਵੋਗੇ ਹੁਣ। ਮੋਟਰਸਾਈਕਲ ਤੁਹਾਡਾ ਜਿਹੜਾ ਹੈਗਾ ਉਹਦਾ ਬਾਬਾ ਲੈ ਗਿਆ ਚੱਕ ਕੇ।
ਤੇ ਹੋਰ ਹੁਣ ਕਾਲਜ ਕਰਨੇ ਵੀ ਔਖੇ ਹੋਵਾਂਗੇ ਯਾਰ।
ਲਿਆਉਣਾ ਤਾਂ ਪਊਗਾ। 40-50 ਹਜ਼ਾਰ ਦੂਜੇ ਤੇ ਵੀ ਲਾਏਗਾ, ਸਪਲੈਂਡਰ ਤੇ ਵੀ ਯਾਰ। ਉਹੀ ਲੱਖ ਸਵਾ ਲੱਖ ਦਾ ਬੁਲਟ ਲੈ ਆਈ।
ਹਾਂ, ਚੱਲ ਪਿਆ। ਪੁੱਛਦਾ ਉਹਨੂੰ ਮੈਂ, ਆਉਣ ਦੇ ਉਹਨੂੰ ਅੰਦਰ।
ਹੋਰ।
ਕਰਦਾ ਗੱਲ, ਕੋਈ ਨਾ, ਆ ਜਾਣ ਦੇ ਉਹਨੂੰ।
ਹੋਰ ਕਰ ਲਾ ਗੱਲ, ਕਾਲਜ ਵੀ ਚੱਲਿਆ ਕਰਾਂਗੇ ਫਿਰ ਆਪਾਂ।
ਹਾਂ, ਚੱਲਿਆ ਕਰਾਂਗੇ ਕਾਲਜ ਦਾ।
ਹੂੰ।
ਹੈਂ? ਹਾਂ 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 ਹਾਂ, ਵਿਆਹ ਵੇਲੇ ਤਾਂ ਉਹੀ ਲਿਆਵਾਂਗੇ ਜੀ, ਕੋਈ ਗੱਲ ਨਹੀਂ। ਹਾਂ ਹਾਂ ਜੀ, ਉਹ ਹਾਂ ਜੀ, ਤੇ ਉਹ ਐਂ ਕਹਿੰਦਾ ਸੀ ਫਿਰ ਮੈਂ ਕੱਲ੍ਹ ਨੂੰ ਆਵਾਂ ਜੀ? ਹਾਂ ਚਲੋ, ਪੁਲ ਥੱਲੇ। ਅੱਛਾ, ਪੁਲ ਥੱਲੇ ਜੀ। ਠੀਕ, ਕਿੰਨੇ ਕੁ ਵਜੇ ਜੀ? ਹਾਂ ਹਾਂ, ਮੈਨੂੰ ਇੱਕ ਵਾਰ ਫੋਨ ਕਰ ਦਿਓ। ਹਾਂ, ਫੋਨ ਕਰ ਦਿਓ ਜੀ ਇੱਕ ਵਾਰ। ਹਾਂ ਹਾਂ ਜੀ, ਫਿਰ ਮੈਂ ਇਕੱਲਾ ਹੀ ਆਊਂਗਾ ਜੀ, ਸਾਡੇ ਵਾਲੇ ਛੋਟੇ ਨੂੰ ਤਾਂ ਲਿਆਉਂਦਾ ਨਹੀਂ ਮੈਂ ਨਾਲ। ਨਹੀਂ ਬਣਦੀ ਤਾਂ ਹੈਗੀ ਆ ਜੀ, ਇਹੋ ਜਿਹੀ ਗੱਲ ਨਹੀਂ ਹੈਗੀ, ਉਹ ਹੀ ਬਸ ਜਵਾਕ ਆ ਜੀ, ਸਕੂਲ ਜਾਂਦਾ ਪੜ੍ਹਨ, ਉੱਥੇ ਸੌਰੀ ਕਾਲਜੇ ਲੱਗਿਆ ਹੋਇਆ। ਹਾਂ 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 ਹਾਂ, ਠੀਕ ਹੈ ਜੀ, ਮੈਨੂੰ ਹਾਂ ਹਾਂ ਕਰ ਦੇ ਜੀ ਫਿਰ ਹੱਲ। ਠੀਕ ਹੈ।
ਦਿਨੇ ਬੁਖਾਰ ਜਿਹਾ ਹੋ ਗਿਆ ਯਾਰ, ਮੈਂ ਇੱਥੇ ਹੀ ਬਹਿ ਗਿਆ ਹੁਣ ਲਾ ਕੇ, ਮੈਂ ਕਿਤੇ ਫੇਰ ਦੁਬਾਰਾ ਨਾ ਹੋ ਜੇ, ਮੈਂ ਤੂੰ ਹੀ ਪਾਲੀ ਮਾੜੀ ਜਿਹੀ ਸੇਕ।
ਅੱਛਾ। ਅੰਦਰ ਹੀ ਬਹਿ ਜਾ ਰਜਾਈ ਚ।
ਉਹ ਹੀ ਬਹਿ ਗਿਆ ਬਸ ਇੱਥੇ ਮੈਂ।
ਇੱਥੇ ਤਾਂ ਆਪ ਪੈੜੇ ਠਰਦੇ ਹੈਗੇ।
ਅੱਗੇ ਹੀ ਮਚਾ ਕੇ ਬਹਿ ਗਿਆ, ਉਹ ਇੱਧਰ ਨੂੰ ਵਗ ਗਿਆ ਬਾਹਰ ਨੂੰ, ਮੈਨੂੰ ਨਹੀਂ ਸੀ ਪਤਾ ਉਹ ਵਿਆਹ ਦੀਆਂ ਗੱਲਾਂ ਕਰੀ ਜਾਂਦਾ।
ਫੁੱਟੇ ਵਾਲਾ ਬੋਲਾ ਕਿੱਥੇ ਘੁਰੀ ਆ ਓਏ, ਵਿਖਿਆ ਨਹੀਂ ਕਿਤੇ ਬੰਦਾ ਉਹ।
ਪਤਾ ਨਹੀਂ ਯਾਰ, ਮੈਂ ਤਾਂ ਧਿਆਨ ਚ ਨਹੀਂ ਕਰਿਆ, ਮੈਂ ਤਾਂ ਬੁਖਾਰ ਚ ਕੁਛ ਦੁਪਹਿਰੇ ਪਹਿਲਾਂ ਮੈਂ ਅੰਦਰ ਪਿਆ ਰਿਹਾ। ਹੁਣ ਆਹ ਫਿਰਦਾ ਲੈ, ਯਾਦ ਕਰਿਆ।
ਆ ਆ ਗਿਆ ਲੈ, ਇਹਦੀ ਘਾਟ ਸੀਗੀ।
ਉਹ ਚਾਚਾ ਠੀਕ ਹੈ।
ਚਾਚਾ ਲੱਗਦਾ ਤੇਰਾ ਮੈਂ ਹੈ।
ਕੀ ਨਾਮ ਸੀ ਇਹਦਾ ਯਾਰ?
ਜੱਸ ਸੀ।
ਜੱਸ।
ਹਾਂ ਬਈ, ਨਵਾਂ ਮੈਂ।
ਆਹ ਕੌਣ ਆ ਓਏ? ਨਵਾਂ ਪੱਟ ਲਿਆ ਹਲਿਓ।
ਤੇਰਾ ਨਾਮ ਕੀ ਆ?
ਰਾਜੂ।
ਅੱਜੂ। ਜੈਲਾ ਕਿੱਥੇ ਆ ਓਏ?
ਕਿੱਧਰ ਬੜੀ ਜਾਂਦਾ ਹੁਣ, ਟਿੱਕੇ ਬਹਿ ਜਾਣਾ।
ਠੰਡ ਵਾਲੀ ਐ।
ਤੈਨੂੰ ਠੰਡ ਕਿੱਥੇ ਲੱਗਦੀ ਹੈਗੀ?
ਓਏ ਜੀਤੇ ਯਾਰ, ਫੇਰ ਉਹੀ ਗੱਲਾਂ ਯਾਰ।
ਜੈਲਾ ਕਿੱਧਰ ਗਿਆ?
ਆਸਤਰ ਗੁੰਮ ਗਿਆ ਮੇਰਾ।
ਓਏ ਮੇਰੇ ਆਪਦੇ ਅਸਤਰ ਖੰਡੇ ਪਏ ਨੇ ਅੱਜ ਓਏ।
ਹੋ।
ਮੇਰਾ ਤਾਂ ਸਰੀਰ ਜਾਂ ਕੰਮੀ ਦਾ ਪਾਲਾ ਜਿਹਾ ਲੱਗੀ ਜਾਂਦਾ, ਲੱਤਾਂ 'ਚ ਜਾਨ ਨਿਕਲੀ ਨਹੀਂ।
ਆ ਜੱਸੀ ਨੇ ਸਿਉਂਤੀ।
ਜਾਗਟ।
ਹੋਰ।
ਕਿੰਨੇ ਦੀ ਸੌਂਤੀ ਆ ਓਏ?
ਵਧੀਆ ਚੱਲ।
ਤੈਨੂੰ ਲੱਗਦਾ ਯਾਰ ਮੈਂ ਪੈਸੇ ਦੂੰ ਉਹਨੂੰ?
ਮੈਨੂੰ ਵੀ ਦਵਾ ਦੇ ਇੱਕ।
ਆਏ ਨਹੀਂ ਬਈ, ਹਾਂ।
ਸਵਾ ਦੇ।
ਆਏ ਨਹੀਂ।
ਸਵਾ ਦੇ ਯਾਰ, ਆੜੀ ਨਹੀਂ ਮੇਰਾ।
ਉਹ ਸੱਚ ਓਏ, ਤੁਹਾਨੂੰ ਗੱਲ ਦੱਸਾਂ, ਗੁਲਾਬ ਸਿੱਧੂ ਆਇਆ ਸੀਗਾ ਖਾੜਾ ਲਾਉਣ।
ਘੈਂਟ ਹੈ, ਬਾਲੀ ਘੈਂਟ ਹੈ ਤਾਂ। ਕਿੱਥੇ ਓਏ?
ਉਹਦੇ
ਉਰੇ ਕਿੱਥੇ ਓਏ?
ਲੈਣਾ ਹੀ ਆ ਟੱਪ ਕੇ।
ਸਾਨੂੰ ਤਾਂ ਲੈ ਕੇ ਨਹੀਂ ਗਿਆ ਤੂੰ ਫਿਰ।
ਲੈ ਉਹ ਸੋਤੋਂ ਕਰਾਉਣਾ ਸੀ ਅਸੀਂ।
ਗੱਪ ਮਾਰੀ ਜਾਂਦਾ।
ਗਾਣਾ ਗਾਣਾ ਸੁਣਾਵਾਂ?
ਕਿਹੜਾ ਗਾਣਾ ਸੁਣਾਇਆ?
ਉਹ ਤੇ ਸੁਣਾਈ ਜਾਂਦਾ ਸੀਗਾ।
ਸੁਣਾਈ, ਸੁਣਾ ਦੇ।
ਗੁਲਾਬ ਸਿੱਧੂ ਵਾਲਾ ਉਹੀ ਸੁਣਾਦਾ ਜਿਹੜਾ ਸੁਣਾਈ ਜਾਂਦਾ ਸੀ।
ਜਿਹੜਾ ਮਰਜ਼ੀ ਸੁਣਾ ਦੇ।
ਤੇਰੀ ਮੇਰੀ ਜੋੜੀ ਜੋ ਅਟਾਲੀ ਤੇ ਲਾਹੌਰ ਦੀ,
ਇਹ ਸੁਣਾ ਕੇ ਗਿਆ।
ਲੈ ਦੇਖ ਲਾ, ਮੂੰਹ ਦੇਖ ਲਾ ਗਾਣੇ ਵਾਲਾ ਇਹਦਾ।
ਨੀ ਤੂੰ ਵਾਰਿਸ਼ਾਂ ਦੀ ਹੀਰ, ਮੈਂ ਸਮਾਧ ਜੂਣੇ ਮੋੜਦੀ।
ਦੇਖ ਲਾ, ਉਹ ਗਾਣੇ ਵੀ ਗਾਉਂਦਾ ਇਹ ਤਾਂ।
ਤੇਰੀ ਮੇਰੀ ਜੋੜੀ ਜੋ ਅਟਾਲੀ ਤੇ ਲਾਹੌਰ ਦੀ।
ਸਾਰਾ ਕੁਝ ਜਾਣਦਾ।
ਪਰ ਮੈਂ ਮੰਤਰ ਮਾਰਿਆ ਉਹਦੇ ਸਿਰ ਤੇ।
ਜੋੜੀ ਤਾਂ ਭੈਣੇ ਦਿਨਾਂ ਦੇ ਨੇ ਇਹਦੀ ਤੋੜਤੀ ਕਿਹੜੀ ਬਣਦੀ ਸੀਗੀ ਹੈ।
ਉਹਦੇ ਵੀ ਮਾਰਤਾ ਮੰਤਰ।
ਗੁਲਾਬ ਸਿੱਧੂ ਦੇ।
ਮੰਤਰ ਮਾਰਤਾ ਪੈਰਾਂ ਤੇ।
ਬਸ ਉਹ
ਆਹ ਦੇਖ ਲਾ ਭੈਣ ਦਾ ਯਾਰ, ਚੱਜ ਦਾ ਕੰਮ ਨਹੀਂ ਕਰਦਾ ਕੋਈ, ਸਾਰੇ ਪੁੱਠੇ ਕੰਮ ਹੀ ਕਰਦਾ ਹੈਗਾ।
ਵੀ ਥੱਲੇ ਡਿੱਗੀ ਲਿਆ ਫਿਰ।
ਤੇ ਤੁਸੀਂ ਤਾਂ ਵਿਹਲੇ ਹੋ ਮੇਰੇ ਸਾਲੇ ਮਲੰਗ, ਮੈਂ ਤਾਂ ਜਾਨਾ।
ਜਾ ਗਿਆ, ਤੈਨੂੰ ਬੜੇ ਕੰਮ ਆ, ਤੂੰ ਬੜਾ ਗੱਡਾ ਜੋੜਨਾ ਜਾ ਕੇ, ਤੂੰ ਆਪ ਵਿਹਲਾ ਗਾ।
ਜੀਤੇ ਵੀ ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ, ਇਹਨੂੰ ਨਾ ਲਿਆ ਕਰ, ਢਿੱਡ ਵਾਲੇ ਨੂੰ ਗੋਹ ਆਇਆ ਤਾਂ ਸਿਰੇ ਦੀ।
ਉਹ ਮੈਂ ਤਾਂ ਬੈਠਾ ਸੀ ਉਹਦੇ ਆ ਗਿਆ ਕੋਲੇ।
ਤਾਂ ਹੁਣ ਹੀ ਧੌਣ ਗੁੱਟੂ ਤੇਰੀ ਇੱਦਾਂ ਫੜ ਲਿਆ, ਡਿੱਕ ਨਾ ਚੜ ਜੀ ਮੇਰੇ। ਚੱਲ ਯਾਰ, ਅਸੀਂ ਵੀ ਚੱਲਦੇ ਆਂਗੇ ਰੋਟੀ ਰੋਟੀ ਖਾਣ ਜਾ ਕੇ। ਰੋਟੀ ਖਾ ਲਈ ਤੂੰ?
ਨਾ ਕਿੱਥੋਂ ਯਾਰ, ਮੇਰਾ ਜੀਆ ਨਹੀਂ ਕਰਿਆ, ਮੈਂ ਤਾਂ ਇੱਥੇ ਹੀ ਬੈਠਾ ਸੀਗਾ।
ਚੱਲ ਪੈ ਯਾਰ, ਰਜਾਈ ਚ ਪੈ ਜਾ ਅੰਦਰ ਜਾ ਕੇ ਯਾਰ, ਠੰਡ ਜੀ ਹੋ ਰਹੀ ਹੋਰੇ ਤਾਂ, ਅੱਗ ਦੀ ਬੁੱਝ ਲਈ ਹੁਣ ਤਾਂ ਤੇਰੀ।
ਇੰਨਾ ਜਾ ਕੇ ਉਹਨੂੰ ਆਉਣ ਦੇ, ਉਹਦੇ ਨਾਲ ਕਰਦਾ ਗੱਲ ਯਾਰ ਮੈਂ।
ਕਰ ਲਾ ਗੱਲ।
ਅੰਦਰ ਕਿਹੜੇ ਕੰਮੇ ਪੈ ਰਿਹਾ ਹੈਗਾ ਉਹ?
ਉਹ ਤਾਂ ਬਹੂ ਲਿਆਊਗਾ ਹੁਣ, ਬਹੂ ਲਿਆ ਕੇ ਹਟੂਗਾ।
ਐਂ ਕਿਵੇਂ ਲਿਆਊਗਾ ਯਾਰ?
ਚੱਲ ਕਰ ਲਈ ਗੱਲ, ਬੁਲਟ ਤੇ ਵੀ ਕਰ ਲਈ। ਚੰਗਾ, ਜਾਂਦੇ ਅਸੀਂ ਤਾਂ ਯਾਰ, ਬਹੁਤ ਟਾਈਮ ਜਾ ਹੋ ਗਿਆ।
ਚੱਲ ਠੀਕ, ਠੀਕ ਆ, ਚੰਗਾ। ਸ਼ਰਮ ਨਹੀਂ ਆਉਂਦੀ ਪਤੰਦਰ ਨੂੰ ਇਸ ਉਮਰੇ ਵਿਆਹ ਕਰਾਉਂਦੇ ਨੂੰ। ਐਂ ਤਾਂ ਦੇਖਦੇ ਮੇਰਾ ਛੋਟਾ ਭਾਈ ਬੈਠਾ ਹਾਲੇ ਕੁਆਰਾ। ਉਹਦੀ ਹੋ ਰਹੀ ਹੈ ਪਤੰਦਰ ਨੂੰ, ਪਹਿਲਾਂ ਪੜ੍ਹਾਈ ਛਡਾ ਤੀ ਮੇਰੀ, ਹੁਣ ਜਮੀ ਛਡਾਉਣ ਨੂੰ ਫਿਰਦਾ। ਢੰਗ ਪਹਿਲਾਂ ਕਰੀ ਗਿਆ 15 ਦਿਨ। ਲੋੜ ਪਤੰਦਰ ਪਾਣੀ ਜੀ ਨਾਲ ਹੀ ਹੋਵੇ ਇਕੱਲੇ ਨਾਲ। ਚੱਲ ਮੈਂ ਵੀ ਅੰਦਰ ਬੈਠਾ ਜਾ ਕੇ ਯਾਰ, ਇਹ ਤਾਂ ਹੀ ਚੱਲੀ ਜਾਊ। ਕਰਦਾ ਉਹਦੇ ਨਾਲ ਗੱਲ, ਆ ਜਾਣ ਦੇ।
ਜ਼ਿੰਦਗੀ ਇੱਕ ਹੈਗਾ ਤਾਂ ਸੰਘਰਸ਼ ਹੀ ਹੈਗਾ ਇੱਥੇ, ਜੇ ਟੈਨਸ਼ਨਾਂ ਨਾ ਹੋਣ ਫਿਰ ਬੰਦਾ ਕਿਸੇ ਚੀਜ਼ ਦੀ ਕੋਈ ਕਦਰ ਨਹੀਂ ਕਰਦਾ। ਜਦੋਂ ਉਹ ਚੀਜ਼ ਨੇ ਇਹੋ ਜਿਹੇ ਮੇਰੇ ਸਾਲੇ ਨੇ ਮੰਤਰ ਜਿਹਾ ਮਾਰਿਆ, ਉਹ ਇੰਨਾ ਵਧੀਆ ਮਿਲਿਆ ਸੀਗਾ ਬੰਦਾ, ਇੰਨਾ ਮੈਂ ਦਿਲੋਂ ਕਰਿਆ ਸੀਗਾ, ਪਤੰਦਰ ਨੇ ਪਤਾ ਨਹੀਂ ਕੀ ਮੰਤਰ ਮਾਰਿਆ ਭਜਾ ਤੇ ਹੁਣ ਆਪ ਨਹੀਂ ਕਿੱਧਰ ਨਿਕਲਿਆ ਹੋਇਆ ਗਾ। ਇੱਕ ਵੱਡਾ ਗਾ ਇਹ, ਜਿੱਦਣ ਦਾ ਲੋਟ ਹੋਇਆ ਗਾ ਇਹ ਨਹੀਂ ਪਤੰਦਰ ਵੜਦਾ ਘਰੇ। ਹੁਣ ਅੱਧੀ ਰਾਤ ਹੋ ਰਿਹਾ ਨਹੀਂ ਹੈ ਘਰੇ ਆ ਜਾਏ, ਮੈਂ ਪਤਾ ਨਹੀਂ ਕਿੱਧਰ ਮਰਿਆ ਗਾ।
ਹੋ ਚੜ੍ਹਦੇ ਸਿਆਲ ਨੂੰ ਵੋਟ ਮੇਰੇ ਤੇ ਆ ਵੀ ਕਿਵੇਂ ਆ?
ਪਤੰਦਰ ਨੂੰ ਮਾੜਾ ਜਿਹਾ ਪੰਪ ਕੀ ਦੇਤਾ। ਆ ਗਿਆ। ਮੈਂ ਤਾਂ ਠੀਕ ਆ, ਤੂੰ ਨਹੀਂ ਠੀਕ ਲੱਗਦਾ ਮੈਨੂੰ।
ਕਿਉਂ, ਕੀ ਹੋ ਗਿਆ?
ਕਿੱਧਰੋਂ ਆਇਆ?
ਇੱਥੇ ਸੀ, ਬਾਹਰ ਸੀ ਯਾਰ, ਲੱਤਾਂ ਜਾਂ ਦੁਖੀ ਹੁੰਦੇ ਅਸੀਂ ਮਹਾ ਚੱਲ ਮਾੜਾ ਜਿਹਾ ਗੇੜਾ ਦੇ ਆਈਏ, ਸਾਲੇ ਤੂੜੀ ਬੜੀ ਪਈ ਆ ਕੱਪੜਿਆਂ 'ਚ।
ਬੇੜਾ ਕਿੱਧਰ, ਕੁੜੀਆਂ ਪਿੱਛੇ?
ਜਿਹਨੇ ਆਖਿਆ ਤੈਨੂੰ ਮੈਂ ਕੁੜੀਆਂ ਪਿੱਛੇ ਆ? ਓਏ ਬਾਹਲਾ ਬੋਲੀ ਜਾਂਦਾ ਅੱਜ ਕੱਲ੍ਹ ਤੂੰ। ਹੈਂ
ਉਹ ਮੈਨੂੰ ਸਾਰਾ ਪਤਾ ਤੇਰੇ, ਮੈਨੂੰ ਲੱਛਣ ਜੇ ਤੈਨੂੰ ਮੈਂ ਪੰਪ ਕੀ ਦੇਤਾ ਬੜਾ ਉਹ, ਮੈਂ ਤਾਂ ਤੈਨੂੰ ਐਂ ਕਿਹਾ ਸੀ ਵੀ ਯਾਰ ਟੀ ਸ਼ਰਟ ਹੀ ਪਾ ਕੇ ਮੁੰਡਾ ਖੁੰਡਾ ਲੱਗ ਲਿਆ, ਤੂੰ ਸੱਚ ਮੁਈਆਂ ਬਣਨ ਲੱਗ ਗਿਆ ਮੁੰਡਾ।
ਹੈਗੀ ਆ ਮੁੰਡਾ ਖੁੰਡਾ, ਮੈਂ ਕੀ ਬੁੜਾ ਹੋ ਗਿਆ? 32 ਸਾਲਾਂ ਦੀ ਉਮਰ ਆ ਜੀ ਮੇਰੀ।
16ਵਾਂ ਲੱਗ ਗਿਆ ਦੂਜੀ ਵਾਰ, 16ਵਾਂ ਲੱਗ ਗਿਆ ਦੂਜੀ ਵਾਰ।
ਹੈਂ? ਹਾਂ, ਦੂਜੀ ਵਾਰ 16ਵਾਂ ਲੱਗ ਗਿਆ।
ਅੱਛਾ,
ਹਾਂ, ਉਹ ਵੀ ਕਰਾ ਕੇ ਆਊਂ ਤੜਕੇ, ਫੇਸ਼ੀਅਲ ਕਰਾ ਕੇ ਆਈਏ ਯਾਰ।
ਕਿਉਂ, ਕਾਹਦੇ ਵਾਸਤੇ?
ਹੈਂ? ਕਹਾਂ ਮੈਂ ਮੁੰਡਾ ਨਹੀਂ ਯਾਰ, ਵੀ ਕਰਾ ਕੇ ਆਉਣਾ ਬਸ।
ਉਹ ਮੈਂ ਤੈਨੂੰ ਕਹਿਣਾ ਹੈਗਾ ਤਾਂ ਤੂੰ ਮੁੰਡੇ ਆ, ਤੂੰ ਐਂ ਤਾਂ ਦੇਖ ਲੈ ਤੂੰ ਮਾੜਾ ਮੋਟਾ। ਮੈਂ ਤੈਨੂੰ ਕਹਿਣਾ ਕਿ ਤੂੰ 15 ਦਿਨ ਮੇਰੇ ਉਧਰੋਂ ਪੜਵਾ ਤੇ ਪਹਿਲਾਂ ਢੰਗ ਜੇ ਕਰੀ ਇੱਥੇ ਬਿਮਾਰ ਹੋ ਗਿਆ ਮੈਂ ਉਹਦਾ ਲੰਬਰ ਰਿਹਾ ਨਕਾਬ ਜੀ ਤੂੰ ਉਹ ਡਰ ਗਿਆ ਮਾਰੂ ਸ਼ੇਰ ਇਹ।
ਮੈਂ ਕਹਿੰਦਾ ਆਪਣਾ ਮੈਂ ਢੰਗ ਮੈਂ ਕੀ ਕੀਤਾ? ਮੈਂ ਤਾਂ ਕੋਈ ਨਹੀਂ ਡਰੈਸ ਉਹ ਤਾਂ ਉਹੀ ਮੇਰਾ ਸਾਲਾ ਪੂਛੀ ਐ ਕਿੱਥੇ ਆਉਣਾ ਉਹ?
ਮੈਂ ਤਾਂ ਆਪ ਉਹੀ ਬੈਠਾ ਉਹ ਕਰੀ ਗੱਲਾਂ, ਪਤਾ ਨਹੀਂ ਕਿੱਧਰ ਮਰੇ ਨੇ ਦੋਵੇਂ।
ਉਹ ਪਤਾ ਨਹੀਂ ਭਾਵੇਂ ਯਾਰ ਕਦੇ ਰੂੜੀਆਂ ਰਾੜੀਆਂ ਫਿਰਦਾ ਉਹ ਭਾਊ ਦਾ ਭਾਵੇਂ ਉਹ ਕੋਈ ਚੈਨ ਹੈਗਾ ਉਹਨੂੰ, ਪਤਾ ਨਹੀਂ ਕਿੱਥੋਂ।
ਤੂੰ ਐਂ ਦੇਖ ਲੈ 15 ਦਿਨ ਮੇਰੀ ਪਹਿਲਾਂ ਪੜ੍ਹਾਈ ਛੜਾਈ ਨਾ, ਠੀਕ ਹੈ, ਹੁਣ ਨੀ ਘਰੇ ਵੜਦਾ ਤੂੰ, ਹੁਣ ਸਾਂਭ ਲਾ ਹੁਣ ਆਹ ਡੰਗਰ ਪਸ਼ੂ, ਮੈਂ ਆਪਦਾ ਬਾਜਾ ਕਰਾਂ ਕਾਲਜ ਆਪਦਾ, ਕਿਉਂ ਪੜ੍ਹਾਈ ਖਰਾਬ ਕਰਾਈ ਮੇਰੀ?
ਬੜਾ ਸਿਆਪਾ ਕੀਤਾ। ਵਗ ਜਾ ਕਰ ਫਿਰ, ਮੈਂ ਕਿਹੜਾ ਹੱਥ।
ਉਹ ਲਹੂ ਤੂੰ ਪੀਤਾ, ਮੈਂ ਨਹੀਂ ਪੀਤਾ ਗਾ, ਤੂੰ ਪੀ ਇੰਨਾ ਗਾ।
ਉਹ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ।
ਇਹ ਆਸ਼ਕੀ ਵਾਲਾ ਭੂਤ ਸਵਾਰ ਹੋ ਰਿਹਾ ਸਿਰ ਤੇ ਤੇਰੇ।
ਉਹ ਨਹੀਂ ਨਹੀਂ, ਤੂੰ ਵਗ ਜਾ ਕਰ ਕਾਲਜ ਫਿਰ, ਮੈਂ ਕਿਹੜਾ ਤੈਨੂੰ ਕੁਛ ਕਿਹਾ? ਵਗ ਜਾ ਕਰ, ਕੱਲ ਤੋਂ ਵਗ ਜਾ, ਵਗ ਜਾ, ਹਾਂ ਕੱਲ ਤੋਂ ਵਗ ਜਾ।
ਚੱਲ ਮੈਂ ਜਾਇਆ ਕਰੂੰ, ਮੈਂ ਤੇਰਾ ਉਹਦਾ ਕਰੂੰਗਾ ਸਟਾਰਟ। ਤੂੰ ਆ ਸਾਮੀ ਆਪਦਾ ਡੰਗਰ ਛੱਡਣਾ ਹੀ ਕੱਲ ਨੂੰ ਕਿਸੇ ਪਾਸੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਮੈਂ ਕਰੀਆਂ, ਮੈਂ ਕਿੱਥੇ ਜਾਣਾ?
ਮੈਨੂੰ ਲੱਗਦਾ ਨਾ ਮੇਰੀ ਅੱਖ ਫਰਕ ਹੀ ਹੁੰਦੀ ਅੱਜ ਸਵੇਰ ਦੀ। ਆ ਤੂੰ ਖਿਸਕਿਆ ਕੱਲ ਨੂੰ ਕਿਸੇ ਪਾਸੇ।
ਕਿਵੇਂ? ਨਹੀਂ ਨਹੀਂ, ਉਹ ਤੈਨੂੰ ਬੁਲਟ ਲਿਆ ਕੇ ਦੇਵਾਂਗੇ।
ਆਹ ਬੁਲਟ ਤਾਂ ਲਿਆਉਣੀ ਹੈ ਹੁਣ, ਫਿਰ ਮੈਂ ਜਾਇਆ ਕਿਵੇਂ ਕਰੂੰਗਾ? ਹੁਣ ਮੈਂ ਟਰਾਲੀ ਮੈਂ ਲੰਮਕ ਲੰਮਕ ਜਾਇਆ ਕਰੂੰਗਾ।
ਹਾਂ ਨਾ, ਤੇਰੇ ਬੁਲਟ ਲਿਆ ਕੇ ਦੇਵਾਂਗੇ।
ਨਾਲੇ ਚੰਗਾ ਲੱਗਦਾ ਵਾਲਾ ਕਹਿੰਦਾ ਇਹਨਾਂ ਦਾ ਇੰਨੀ ਜ਼ਮੀਨ ਜਾਇਦਾਦ ਕੀ ਸਾਰਾ ਕੁਝ।
ਖੁਸ਼ ਖੁਸ਼ ਹੋ, ਸਮੈਲ ਕਰੀ।
ਸਮੈਲ ਨਹੀਂ ਮੈਥੋਂ ਹੁੰਦੀ, ਮੇਰਾ ਸਰੀਰ ਨਹੀਂ ਸੈੱਟ ਹੈਗਾ ਯਾਰ।
ਐ ਮੇਰਾ ਸਾਲਾ ਕਾਲਾ ਜਾ ਕਾਲਾ ਜਾ ਹੱਸ ਓਏ।
ਆਏ।
ਚੱਲ ਠੀਕ ਆ, ਚੰਗਾ ਭਾਈ, ਮੇਰਾ ਸਰੀਰ ਨਹੀਂ ਸੈੱਟ ਹੈਗਾ ਯਾਰ।
ਹੱਸਦਾ ਰਹੇਗਾ ਫਿਰ। ਪੈ ਜਾ ਭਾਈ, ਨਹੀਂ ਪਿਆ।
ਉਹ ਮਾਰਾ ਪਿਆ ਹੀ ਸੀ, ਮੈਂ ਤਾਂ ਉਹ ਕੋਈ ਹੋ ਗਿਆ, ਮੈਂ ਤੂੰ ਕਿ ਵਿਆਹ ਜੀ ਦੀ ਕਰਦਾ ਫਿਰਦਾ ਤੂੰ, ਮੈਂ ਕਿਤੇ ਹੋਰ ਕਰਦਾ ਵਿਆਹ।
ਉਹ ਨਹੀਂ ਨਹੀਂ, ਉਹੀ ਤੈਨੂੰ ਵਹਿਮ ਹੋਇਆ ਛੋਟੇ ਭਾਈ, ਉਹ ਲੋਕ ਤਾਂ ਉਹੀ ਲੜਾਉਣ, ਉਹ ਗਦੀ ਕਹਿ ਗਏ ਤੈਨੂੰ ਉਹਦਾ।
ਉਹ ਨਹੀਂ, ਮੈਨੂੰ ਵੀ ਪਤਾ ਲੱਗਿਆ ਸੀ ਕਿਸੇ ਤੋਂ।
ਉਹੀ ਤੈਨੂੰ ਭੁਲੇਖਾ ਪਿਆ। ਕੋਈ ਗੱਲ ਨਹੀਂ, ਪੈ ਜਾ ਤੂੰ ਹੈ ਤੜਕੇ ਬਾਈ ਜੀ ਕਾਲਜੇ ਫਿਰ।
ਚੱਲ ਠੀਕ ਹੈ, ਚੰਗਾ।
ਹਾਂ, ਪੈ ਜਾ, ਚੱਜ ਨਾ ਪੈ ਜਾ ਭਾਈ ਦਿਆ।
ਓਏ ਮੈਨੂੰ ਬੁਖਾਰ ਹੋ ਰਿਹਾ ਸੀਗਾ।
ਫਿਰ ਦਵਾਈ ਲੈ ਲੈ।
ਬਸ ਮੈਂ ਤਾਂ ਹੀ ਪੈ ਜਾਂਦਾ ਯਾਰ।
ਚੰਗਾ ਪਾਇਆ, ਮੈਂ ਆ ਗਿਆ, ਮਾੜਾ ਜਾ ਕੇ ਆਉਣਾ।
ਓਏ ਹੁਣ ਫੇਰ ਛੱਡਦਾ ਓਏ ਤੂੰ।
ਇੱਥੇ ਆ, ਮੱਝਾਂ ਦੇਖ ਕੇ ਆਵਾਂ।
ਭੈਣ ਦੇ ਯਾਰ ਦੀ ਧੁੱਪ ਜੀ ਤਾਂ ਬਾਹਲੀ ਚੜ ਗਈ ਓਏ। ਪਤਾ ਹੀ ਨਹੀਂ ਲੱਗਿਆ ਰਾਤ ਕਿੱਧਰ ਪੈ ਗਿਆ ਓਏ। ਵਾਹਵਾ ਕੁਛ ਲੜਿਆ ਨੀ। ਇੱਕ ਤਾਂ ਪਤਾ ਹੀ ਨਹੀਂ ਲੱਗਦਾ ਨੀਂਦ ਨੀਂਦ ਚ ਕੀ ਹੋ ਜਾਂਦਾ ਮੇਰੇ ਸਾਲੇ ਦਾ, ਉਹਦੇ ਵਿੱਚ ਨਿਕਲ ਗਿਆ ਮੂੰਹ ਤਾਂ। ਭੁੱਖ ਜੀ ਲੱਗੀ ਪਈ ਆ ਉਹ ਬਾਹਲੀ। ਅੱਗੇ ਚੱਲਦੇ ਵੀ ਲੱਭ ਲੈਣੇ ਆ ਕੁਛ ਪਿਆ ਹੋਵੇ ਕੀ।
ਮੈਂ ਭੈਣ ਦਾ ਭੈਣ ਦਾ 400 ਰੁਪਇਆ ਲਵਾਤਾ ਮੇਰਾ ਉਹ ਤਾਂ।
ਏ ਹੇ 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 ਹੇ।
ਹਾਂ।
ਹੈਂ,
ਕੋਈ ਨਾ, ਕੱਢ ਦਾਂਗੇ ਗੋਰਾ ਤੈਨੂੰ।
ਕਿੰਨੇ ਕੁ ਟਾਈਮ ਚ ਹੋ ਜੂਗਾ?
ਤੇ ਅੱਧੇ ਘੰਟੇ ਚ ਪੂਰਾ ਹੋ ਜਾਏਗਾ ਗੋਰਾ।
ਹੈਂ, ਠੀਕ ਆ।
ਅੱਧੇ ਘੰਟੇ ਚ।
ਤੇ ਉਹ ਮੈਨੂੰ ਪਸੰਦ ਤਾਂ ਕਰ ਲੈਣਗੇ?
ਹਾਂ, ਕਰ ਲੈਣਗੇ।
ਸੋਹਣਾ ਲੱਗਦਾ ਮੈਂ ਉਹ?
ਹੂੰ, ਸੋਹਣਾ ਗਾ ਤੂੰ।
ਹੈਂ, ਠੀਕ ਹੈ।
ਬਹੁਤ ਸੋਹਣਾ ਤੂੰ।
ਤੂੰ ਮੇਰਾ ਆੜੀ ਆ, ਮੈਂ ਤੇਰੇ ਨਾਲ ਤਾਂ ਗੱਲ ਦਿਲ ਦੀ ਸ਼ੇਅਰ ਕਰ ਲੈਂਦਾ।
ਹੂੰ। ਅੱਛਾ।
ਹਾਂ, ਸਾਡੇ ਨੂੰ ਤਾਂ ਦੱਸਦਾ ਨਹੀਂ ਮੈਂ, ਉਹਦਾ ਭਾਵੇਂ ਚੁਗਲਖੋਰ ਜਾਂ ਬੇਕਾਰ ਜਿਹਾ ਬੰਦਾ ਯਾਰ, ਉਹ ਤਾਂ ਔਖਲੀ ਨਹੀਂ ਹੈਗੀ।
ਹਾਂ। ਅੱਛਾ।
ਹਾਂ, ਤੂੰ ਨਹੀਂ ਸੱਪਾ ਨਹੀਂ ਉਹਨੂੰ, ਗੱਲਾਂ ਵੱਡੀਆਂ ਵੱਡੀਆਂ ਕਰੂ।
ਹੂੰ।
ਆ ਕੇ ਬੁਲਟ ਲਿਆ, ਮੂੰਹ ਦੇਖਾ ਬੁਲਟ ਵਾਲਾ ਮੂੰਹ ਆ ਇਹ ਉਹ, ਜਿਵੇਂ ਗੋਹੇ 'ਚ ਰੋੜਾ ਸਿੱਟਿਆ ਹੁੰਦਾ।
ਹੂੰ। ਹੂੰ।
ਹੋਰ ਉਹਨੇ ਕੋਈ ਗੱਲ ਨਾ ਕਰਿਆ ਕਰ ਤੂੰ ਮੇਰੀ, ਚੰਗਾ?
ਚੰਗਾ।
ਹਾਂ, ਤੂੰ ਮੇਰਾ ਆੜੀ ਆ, ਲਿਹਾਜੀ ਆ ਤੂੰ ਮੇਰਾ।
ਹੂੰ।
ਹਾਂ, ਹੋਰ ਉਹਦਾ ਬੇਕਾਰ ਆ ਭੈਦਾ ਕਾਲਾ ਆ ਉਹ, ਕਹੋ ਮੇਰੇ ਜਿੰਨਾ ਸੋਹਣਾ ਨਹੀਂ ਹੈਗਾ ਕੋਈ।
ਹੂੰ।
ਲੱਛਣ ਦਾ ਬਾਹਲੇ ਕਰਦਾ ਉਹ।
ਹਾਂ।
ਬੁਖਾਰ ਹੋ ਰਿਹਾ ਕੱਲ੍ਹ ਦਾ, ਉਹਨੂੰ ਦਵਾਈ ਲੈਣ ਗਿਆ ਸੀ, ਨਿਕਲਿਆ ਸੀ।
ਆਈ ਕਰਾਈ ਜਾਂਦਾ ਬਈ ਓਏ।
ਹੈ।
ਆਈ ਕਰਾਈ ਜਾਂਦਾ।
ਛੋਟਾ ਗਿਆ ਓਏ।
ਹੂੰ।
ਪੜਦਾ ਦੇਖ ਲੈਣ ਦੇ ਮਾੜਾ ਜਿਹਾ। ਹਾਂ।
ਤੈਨੂੰ ਕਾਹਨੂੰ ਦੀ ਨਾ ਹੋਣਾ।
ਉਹ ਨਾ ਨਾ, ਇਹਦਾ ਖੁਸ਼ਕੀ ਹੋ ਰਹੀ ਸੀ ਗੱਲਾਂ ਤੇ ਯਾਰ, ਉਹ ਦਵਾਈ ਜੀ ਲਈ ਜਾਂਦਾ।
ਆ ਗਲਾਜ ਵਾਲ ਮਸਲੀ ਨਾ ਕਿਧਰੇ।
ਉਹ ਨਹੀਂ ਨਹੀਂ, ਉਹ ਦਵਾਈ ਹੈ ਇਹ ਤਾਂ ਕਿੱਥੇ ਅਗਲਾ ਯਾਰ, ਦਵਾਈ ਹੈ ਤਾਂ ਲਾਲ ਦਵਾਈ ਦੇ।
ਕਿਧਰੇ ਸਕਰੱਬ ਕਰਾਈ ਨਾ ਆਹ।
ਉਹ ਨਹੀਂ ਨਹੀਂ ਨਹੀਂ, ਸਰਕਰਬ ਨਹੀਂ ਹੈਗੀ ਇਹ।
ਹੋਰ ਕੀ ਆ?
ਇਹ ਦਵਾਈ ਆ, ਖੁਰਕ ਵਾਲੀ ਦਵਾਈ ਆ, ਗੱਲਾਂ ਤੇ ਖੁਰਕ ਉਹਦੀ ਸੀ।
ਪਿੱਛੇ ਤਾਂ ਨਹੀਂ ਖੁਰਕ ਹੁੰਦੀ ਤੇਰੇ?
ਨਾ ਨਾ, ਉੱਥੇ ਤਾਂ ਸਹੀ ਆ ਭਾਈ ਦਾ ਯਾਰ।
ਲੱਗਦੇ ਆ ਮੈਨੂੰ ਤੇਰੇ ਹੁਣ ਢੂਹੀ ਚ ਪੈਣ ਵਾਲੇ ਲੱਤਾਂ।
ਉਹ ਨਹੀਂ, ਉਹ ਨਹੀਂ ਨਹੀਂ, ਭਾਈ ਦਾ ਵੱਡੇ ਭਾਈ ਨੂੰ ਕੋਈ ਐਂ ਕਹਿੰਦਾ ਹੁੰਦਾ? ਉਹਨੂੰ ਜਮੀ ਅਕਲ ਨਹੀਂ।
ਹੂੰ।
ਦੇਖ ਲਾ।
ਉਹ ਲੱਛਣੀ ਤੂੰ ਉਹੋ ਜਿਹੇ ਕਰਦਾ ਛਿੱਤਰਾਂ ਵਾਲੇ।
ਉਹ ਨਹੀਂ ਨਹੀਂ, ਉਹਦਾ ਮੈਂ ਮਾੜਾ ਜਿਹਾ ਬਸ ਖੁਰਕ ਜਿਹੀ ਹੁੰਦੀ ਸੀ ਮਤਲਬ ਗੱਲਾਂ ਤੇ ਤਾਂ ਕਰਕੇ ਦਵਾਈ।
ਤੂੰ ਖੇਤ ਗਿਆ ਸੀ, ਤੂੰ ਮੈਨੂੰ ਐ ਪੁੱਛਿਆ ਵੀ ਮੈਂ ਚਾਹ ਪਾਣੀ ਲਿਆ ਭਈ ਜਾ ਕੇ? ਮੈਂ ਖੇਤ ਗਿਆ ਹੋਇਆ ਸੀ, ਤੈਨੂੰ ਐ ਪਤਾ ਕਮਰਾ
ਹੈਂ? ਮੈਂ ਤਾਂ ਇਸ ਦਵਾਈ ਲੈਣ ਗਿਆ, ਤੂੰ ਬੁਖਾਰ ਜਾ ਰਿਹਾ ਕੱਲ ਦਾ।
ਆ ਦਵਾਈ ਲੈਣ ਗਿਆ ਮੈਂ, ਖੇਤ ਗਿਆ ਸੀਗਾ ਮੈਂ।
ਤੂੰ ਸਿਆਣਾ ਹੋ ਗਿਆ ਇੰਨਾ ਹੋ ਗਿਆ ਕਦੋਂ ਤੋਂ।
ਮੈਂ ਤਾਂ ਸਿਆਣਾ ਹੋਣੀ ਤੂੰ ਹੁਣ ਜਦੋਂ ਤੂੰ ਦੂਜੇ ਪਾਸੇ ਹੋ ਰਹੇਗਾ।
ਚੱਲ ਕੋਈ ਨਾ, ਫਿਰ ਕੀ ਆ।
ਉਹ ਗੋਹਾ ਵੀ ਨਹੀਂ ਪਿਆਗਾ, ਦੇਖੀ ਲੈ, ਗੋਹਾ ਵੀ ਨਹੀਂ ਮੋੜਿਆ ਪਿਆ ਤਾਂ।
ਚੱਕ ਦੇ ਚੱਕ ਦੇ, ਕੋਈ ਨਾ।
ਮੈਂ ਤਾਂ ਹੁਣ ਚੱਕੂੰਗਾ ਹੀ।
ਹਾਂ।
ਤੂੰ ਆ ਕੰਮਾਂ ਤੇ ਹੋਰੇ ਲੱਛਣਾਂ ਤੇ ਹੁਣ।
ਉਹ ਕੁਛ ਨਹੀਂ ਹੁੰਦਾ। ਮੈਂ
ਇੱਕ ਮੇਰੇ ਸਾਲਾ ਬੁਖਾਰ ਨਹੀਂ ਭੰਨ ਰੱਖਿਆ ਮੈਂ ਤਾਂ ਕੱਲ ਦਾ, ਰਾਤ ਪਾਲਾ ਲੱਗਿਆ, ਹੁਣ ਪਾਲਾ ਲੱਗਿਆ।
ਦਵਾਈ ਦਵਾ, ਤੈਨੂੰ ਦਵਾਈ ਦਵਾ ਲਿਆਉਣਾ, ਕੋਈ ਨਾ।
ਉਧਰੋਂ ਜੀਰੀ ਵੱਢਣ ਵਾਲੀ ਹੋਈ ਪਈ ਹੈਗੀ।
ਜਗਤਾਰ ਤੋਂ ਟੀਕਾ ਲਵਾ ਲੈਣਾ ਤੇਰੇ।
ਤੂੰ ਉੱਠ ਕੇ ਕਰ ਲਈ ਯਾਰ, ਮੈਂ ਤਾਂ ਪੈਨਾ ਯਾਰ, ਮੈਂ ਤਾਂ ਘਰੇ ਮਸਾਂ ਆਇਆ।
ਮੈਂ ਇੱਥੋਂ ਨਹੀਂ ਹੁੰਦਾ ਉਸਤਾਦ। ਕਰ ਲਾ ਦਵਾ ਆ।
ਮੋੜ ਦੀ ਤੂੰ ਗੋਹਾ ਉਹ ਨਵੀਂ ਵਿਆਹੀ ਵਾਂਗੂ ਤਿਆਰ ਹੋਈ ਨਾ ਸ਼ਰਮ ਨਹੀਂ।
ਚੰਗਾ ਪਿਆ ਪਿਆ ਯਾਰ, ਆਪੀ ਕਰ ਦੂੰਗਾ ਜੇ ਪਿਆ। ਹੋਰ ਲਾਲਾ ਬੜੇ ਖੜੀ ਪਾਇਆ। ਦੇਖ ਕਿਉਂ ਐ ਬੇਘਰ ਦਾ ਪਾਇਦਾ ਯਾਰ। ਹਰੇਕ ਥਾਂ ਤੇ ਜਾਂਦੇ ਟੋਕਦਾ, ਇਹਦਾ ਨਾਂ ਨਹੀਂ ਲੈ ਕੇ ਇਹਨਾਂ ਨੂੰ ਮੈਂ ਦੱਸਦਾ ਹੀ ਨਹੀਂ ਮੈਂ ਕਿੱਥੇ ਜਾਂਦਾ, ਪਤਾ ਨਹੀਂ ਇਹਨੂੰ।
ਹੋਰ ਦੱਸਿਆ ਨਾ ਕਰ।
ਬਸ ਬਹੁਤ ਹੈ।
ਬਹੁਤ ਆ।
ਚੰਗਾ।
ਹੋ ਗਿਆ ਗੋਰਾ।
ਠੀਕ ਹੈ, ਲੈ ਮੂੰਹ ਤਾਂ ਸਾਫ਼ ਕਰ ਦੇ ਹੁਣ ਮੇਰਾ।
ਰੱਖ ਦੇ।
ਬੁੱਧ ਜੀ ਚੱਕ ਲਿਆ, ਕਿੱਥੇ ਪਈ ਆ ਅੰਦਰ? ਵਾਹ।
ਦੇਖ ਮਾਤਾ ਰਾਣੀ ਆਪੀ ਕਿਰਪਾ ਕਰਦੀ ਆ, ਸੇਬ ਮਿਲ ਗਿਆ ਨਿਰਨੇ ਕਾਲਜੇ। ਚੱਲ ਚਾਹ ਤਾਂ ਨਹੀਂ ਹੈਗੀ ਉਰੇ, ਸੇਬ ਹੀ ਖਾਂਦੇ ਆ। ਇੱਕ ਤਾਂ ਪਤਾ ਹੀ ਨਹੀਂ ਲੱਗਦਾ ਕੀ ਹੋਇਆ ਦਾ, ਉਹ ਬਹਿ ਜਾਂਦੇ ਉਰੇ। ਇੱਕ ਤਾਂ ਮੇਰਾ ਸਾਲਾ ਉਹ ਜੈਲ ਆ ਜਾਣਾ, ਉਹਨੇ ਲੈ ਰੱਖਿਆ, ਕਦੇ ਸਾਲਾ ਲੋਟ ਹੋ ਜਾਂਦਾ, ਕਦੇ ਉਹ ਕੁਛ ਕੀ ਕਰਨ ਲੱਗ ਜਾਂਦਾ, ਕਦੇ ਕੀ। ਇੱਕ ਉਹ ਹੋ ਗਿਆ ਰੀਟਾ, ਕੁੜੀ ਦੇ ਚੱਕਰ 'ਚ ਪਿਆ ਮੇਰਾ ਸਾਲਾ ਮਲੰਗਾ ਹੀ ਹੈਗਾ, ਪੜ੍ਹ ਚਾਰ ਅੱਖਰ। ਮੈਂ ਕਿਹਾ ਕਮਲਾ ਜਿਹਾ ਹੈਗਾ ਹੈਗਾ, ਮੈਂ ਤਾਂ ਭਕਾਈ ਮਾਰਦਾ ਤਾਂ ਸਾਲੇ ਮੇਰੇ ਮਗਰ ਲੱਗ ਜਾਂਦੇ ਆ।
ਤੂੰ ਤਾਂ ਬਾਹਰੋਂ ਆਏਗਾ।
ਪਤੰਦਰ ਇੱਕ ਤਾਂ ਕੰਮ ਨੇ ਲੈ ਰੱਖਿਆ ਉਧਰੋਂ ਉਹਨੇ ਲੈ ਰੱਖਿਆ, ਪਹਿਲਾਂ ਢੰਗ ਜੇ ਕਰੀਏ। ਓਏ ਉਰੇ ਉਰੇ ਆ,
ਹਾਂ, ਮੈਂ ਬੋਲਦਾ ਓਏ।
ਉਰੇ ਤੈਨੂੰ ਦੱਸਦਾ। ਆਹਾ ਆਹਾ ਓਏ
ਕੀ ਹੈ? ਸੋਹਣਾ ਲੱਗਦਾ।
ਹਾਂ,
ਕੱਲ ਲਈ ਆ, ਲਿਆਂਦੀ ਆ 500 ਦੀ।
ਸੋਹਣਾ ਤਾਂ ਲੱਗਦਾ ਪਤੰਦਰ, ਉਹ ਤਾਂ ਮੈਥੋਂ ਵੀ ਛੋਟਾ ਲੱਗਦਾ ਗਾ।
ਹੈ?
ਕਿੱਧਰ ਜਾਨਾ?
ਇੱਥੇ ਹੀ ਆ, ਕਿਤੇ ਨਹੀਂ ਆਂਦਾ। ਉਹ ਤਾਂ ਰਿਸ਼ਤੇਦਾਰੀ 'ਚ ਜਾ ਕੇ ਆਉਣਾ, ਆਪਣੀ ਭੂਆ ਦੀ ਕੁੜੀ ਕੋਲੇ, ਉਹਨੂੰ ਸੰਧਾਰਾ ਫੜਾ ਕੇ ਆਉਣਾ। ਆਹ ਲੋਹੜੀ ਆ, ਉਹ ਦੇਖ ਨਹੀਂ ਆਉਂਦੇ ਹੁੰਦੇ ਦੀਵਾਲੀ ਜੀ ਵੇਲੇ।
ਨਾ ਦੀਵਾਲੀ ਨਾ ਲੋਹੜੀ, ਸੰਧਾਰਾ ਕਾਹਦਾ ਫੜਾਉਣਾ ਤੂੰ?
ਹੈਂ। ਉਹ ਸਮਾਨ ਜਿਹਾ ਫੜਾਇਆ ਮੈਂ ਵਿਚਾਰੀ ਨੂੰ।
ਮਤਲਬ ਤੂੰ ਭਾਲਦਾ ਤੂੰ ਡਾਂਗ ਹਨਾ, ਤੂੰ ਮੈਨੂੰ ਲੱਗਦਾ ਕੋਈ ਹੈਂ
ਉਹ ਬੱਜੂ ਯਾਰ, ਨਹੀਂ ਯਾਰ, ਉਹ ਨਹੀਂ। ਕੀ ਹੋ ਰਿਹਾ ਤੈਨੂੰ?
ਹੋਇਆ ਮੈਨੂੰ ਨਹੀਂ, ਤੈਨੂੰ ਹੋ ਰਹੇਗਾ।
ਉਹ ਨਹੀਂ, ਤੂੰ ਵਹਿਮ ਬੜਾ ਵੱਡਾ ਪਾਈ ਫਿਰਦਾ। ਕੀ ਹੋ ਰਿਹਾ ਤੈਨੂੰ?
ਹੱਦ ਹੋ ਰਹੀ ਹੈ ਤੇਰੇ ਵਾਲੀ ਯਾਰ।
ਕਾਹਦੀ ਹੱਦ ਹੋ ਗਈ?
ਕਿਧਰੇ ਸਕਰਬਾਂ ਕਰੋ ਮੂੰਹ ਤੇ ਅੰਦਰ ਕਿਧਰੇ ਨਹਾ ਕੇ ਲਾਉਣਾ ਆਇਆ ਬਣਿਆ ਫਿਰਦਾ ਲੱਗ ਕਿਧਰੇ ਜੀਨ ਲੱਭ। ਤੂੰ ਸੜੇ ਪਜਾਮੇ ਤੋਂ ਜੀਨ ਤੇ ਕਿਵੇਂ ਆ ਗਿਆ ਓਏ?
250 ਦੀ ਲਿਆਂਦੀ ਆ ਕੱਲ ਇਹ।
ਮੈਨੂੰ ਲੱਛਣ ਠੀਕ ਨਹੀਂ ਲੱਗਦੇ ਤੇਰੇ।
ਕੀ ਠੀਕ ਨਹੀਂ ਲੱਗਦੇ? ਹੁਣ ਤਾਂ ਆਪੀ ਨੀ ਲੱਗਣੇ ਬਾਈ।
ਪਤੰਦਰ ਤੇਰੇ ਵਾਲੇ ਲੱਛਣ ਮੇਰੇ ਕੋਲ ਆ ਗਿਆ, ਭੈਣ ਦਾ ਸੜੇ ਜਿਹੇ ਲੀੜਿਆ ਫੌੜਾ ਜਿਹਾ ਹੁਣ ਮੈਨੂੰ ਸਮਾਤਾ।
ਆ ਕੋਈ ਨਾ, ਇਧਰੋਂ ਸਮਾਰ ਕੇ ਇਕੱਠਾ ਕਰਦੇ ਗੋਹਾ। ਮੈਂ ਆ ਗਿਆ, ਜਾ ਕੇ ਆਉਣਾ ਹੈ।
ਮੈਂ ਤਾਂ ਕਰੂੰ ਹੁਣ ਹੋ ਰਿਹਾ 12 ਕਰਦੀਆਂ ਤੇ ਹੁਣ ਤਾਂ।
ਖਾਏਗਾ ਕੁਛ ਤੂੰ? ਖਾਣ ਨੂੰ ਲਿਆ ਕੇ ਦੇਵਾਂ ਤੈਨੂੰ?
ਉਹ ਤੂੰ ਮੈਥੋਂ ਛੱਤਰ ਨਾ ਖਾ ਲਈ ਉਹ, ਤੂੰ ਵਗ ਜਾ ਤੂੰ ਜਾ।
ਤੇ ਬੁਖਾਰ ਠੀਕ ਆ ਤੇਰਾ?
ਬਾ ਮੈਂ ਤਾਂ ਲੋਟ ਹੀ ਆ, ਤੂੰ ਕਿਹੜਾ ਪਤੰਦਰਾ ਵੀ ਗੋਹਾ ਵੀ ਨਹੀਂ ਖਿੱਚਿਆ ਵੀ ਬੁਖਾਰ ਹੋ ਰਿਹਾ ਉਹਨੂੰ।
ਫਿਰ ਕੀ ਹੋ ਗਿਆ? ਲੈ ਅੱਜ ਖਿੱਚਣੇ ਮੈਂ ਮੇਰੇ ਕੱਪੜੇ ਨਾ ਖਰਾਬ ਕਰਦੀ, ਮੇਰੇ ਛਿੱਟਾ ਨਾ ਪੈ ਜਾਂਦੇ।
ਹਾਂ ਵੀ ਮੈਂ ਕਰਦਾ। ਉਹ ਤੂੰ ਬਾਜ ਆ, ਉਹ ਦੋ ਫਾੜਾ ਨਾ ਕਰਾ ਲਈ ਮੈਥੋਂ ਓਏ ਤੂੰ।
ਉਹ ਐ ਨਹੀਂ ਕਹਿੰਦੇ ਹੁੰਦੇ ਭਾਈਆਂ ਭੈਣਾਂ ਤੇਰਾ।
ਜਾ ਭੱਜ ਜਾ।
ਐ ਕਿਹੜੀ ਗੱਲ ਸੁਣ ਮੇਰੀ, ਉਹ ਮੇਰੇ ਲੀੜੇ ਪਏ ਨੇ ਅੰਦਰ, ਉਹ ਧੋ ਦੀ ਹੈ। ਧੋ ਦੇਗਾ?
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਯਾਰ ਤੈਨੂੰ?
ਕੀ ਹੋ ਗਿਆ? ਧੋ ਦੀ ਕਿੱਡੀ ਗੱਲ ਆ।
ਜਾ ਬਾ ਯਾਰ, ਮੇਰੇ ਦਿਮਾਗ ਨਾ ਖਰਾਬ ਕਰਦੀ, ਜਾ ਯਾਰ। ਜਾ ਬਾ ਜਾ।
ਅੰਗਾ ਯਾਰ ਭਾਂ ਦਾ ਉਹ ਵੀ ਤਪੀ ਜਾਂਦਾ ਗਾ।
ਤਪੀ ਜਾਂਦਾ ਨਾਲੇ ਹੋਰ। ਤਪੀ ਤਾਂ ਬਗਾਰ ਨੇ ਤਪਾ ਰੱਖਿਆ ਮੈਨੂੰ ਤਾਂ ਤਪਦਾ।
ਫਿਰ ਕੀ ਹੋ ਗਿਆ?
ਜਾ ਭੱਜ ਜਾ ਯਾਰ ਤੂੰ। ਤੂੰ ਦੋਨਾਂ ਨੂੰ ਨਵੀਂ ਜਵਾਨੀ ਚੜੀ ਆ ਹੁਣ ਕੱਟਦੇ।
ਇੱਕ ਉਹ ਗੋਇਆ ਹੋ ਗਿਆ, ਉਹਦੇ ਪਿੱਛੇ ਪਿਆ ਕੋਈ ਬੰਦਾ ਪੱਟੀ ਹੈ ਕੋਈ। ਉਹਦਾ ਰਾਤ ਨਹੀਂ ਆਇਆ ਸੀ, ਕਾਲਾ ਆਇਆ, ਉਹਨੂੰ ਪੱਟੀ ਹੈ। ਹੋਰ ਦੱਸਿਆ ਕਰੂ ਆਪਾਂ ਨੂੰ ਗੱਲਾਂ। ਬੰਦਾ ਤਾਂ ਵਧੀਆ ਲੱਗਦਾ ਸੀ ਮੈਨੂੰ, ਸੇਬ ਸਵਾਦ ਆ ਓਏ। ਵਾਹਵਾ ਦੂਰ ਲੰਘਿਆ ਸੀ ਨਾ ਰਾਤ। ਹਾਂ ਵਧੀਆ ਸੀ, ਨੀਂਦ ਵਧੀਆ ਆ ਜਾਂਦੀ ਆ ਉਰੇ। ਉਹ ਬਾਬਾ ਕੁਛ ਭੈਣ ਦੇ ਖਸਮਾਂ ਦਾ ਨਿਕਲਿਆ ਨਹੀਂ ਵਿੱਚ। ਨਹੀਂ ਐਡੀ ਦੂਰ ਘਰੇ ਕਿੱਧਰ ਜਾਂਦਾ ਮੈਂ ਰਾਤ ਨੂੰ ਫੇਰ। ਜਾ ਘਰੇ ਚੱਲਦੇ ਬਸ ਬਹੁਤ ਹੈ, ਹੁਣ ਖਾਂਦੇ ਕੀ ਪਤਾ ਕਿਹਦਾ ਜੁੱਠਾ ਹੋਊਗਾ। ਨਹਾਈਏ ਘਰੇ ਜਾ ਕੇ।